ਮੇਰੀ ਬਣਾ ਦੇ।
ਮੂੰਹ ਢੱਕਿਆ ਚੰਗੀ ਤਰ੍ਹਾਂ।
ਪੈਣਾ। ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਇਹ ਇੱਛਾ ਦੇਵੀ ਪਤਨੀ ਫਕੀਰ ਚੰਦ ਵਾਸੀ ਮਹੱਲਾ ਰਹਿਮਾਨਪੁਰਾ ਦੀ ਆ। ਇਹ ਮਤਲਬ ਵਿਆਹ ਸ਼ਾਦੀਆਂ 'ਚ ਕੰਮ ਕਰਦੀ ਆ। ਇਹ ਗਰੀਬ ਮਤਲਬ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਦਾ ਕੰਮ ਕਰਦੀ। ਰੋਟੀਆਂ ਪਕਾਉਣ ਗਈ ਹੋਈ ਸੀ ਤੇ ਰਾਤ ਨੂੰ ਕਰੀਬ ਬਾਰਾਂ ਕੁ ਵਜੇ ਵਾਪਸ ਆ ਰਹੀ ਸੀ। ਜਦੋਂ ਆਪਦੇ ਘਰ ਦੇ ਲਾਗੇ ਆਈ ਤੇ ਦੋ ਮੋਟਰਸਾਈਕਲ ਸਵਾਰ ਜਿਹੜੇ ਸੀ ਪਲਟੀਨੀ ਦੇ ਉੱਤੇ, ਇਹ ਅਪ- ਉਹਦੇ ਹੱਥ 'ਚ ਪਰਸ ਫੜਿਆ ਸੀ ਤੇ ਕਿਰਪਾਨ ਦੀ ਨੋਕ ਦੇ ਉੱਤੇ ਉਹਨੂੰ ਗਲ 'ਤੇ ਕਿਰਪਾਨ ਰੱਖ ਕੇ ਉਹਦੇ ਕੋਲ ਪਰਸ ਖੋਹ ਲਿਆ। ਵਿੱਚ ਉਹਦੇ ਤਿੰਨ ਸੌ ਰੁਪਈਆ ਸੀਗਾ ਤੇ ਉਹਦੇ ਕੰਨਾਂ 'ਚ ਪਾਈਆਂ ਹੋਈਆਂ ਵਾਲੀਆਂ ਹੈਗੀਆਂ ਆਰਟੀਫਿਸ਼ਲ ਸੀਗੀਆਂ, ਉਹ ਖੋਹ ਕੇ ਤੇ ਮੌਕੇ 'ਤੇ ਫਰਾਰ ਹੋ ਗਈ। ਜਦੋਂ ਉਹਨੇ ਰੌਲਾ ਪਾਇਆ ਤੇ ਮਗਰ ਪਬਲਿਕ ਲੱਗੀ, ਪਬਲਿਕ ਨੇ ਭੱਜ ਕੇ ਨਾਲ ਫਿਰ ਦੋਸ਼ੀਆਂ ਨੂੰ ਕਾਬੂ ਕੀਤਾ। ਤੇ ਸਾਨੂੰ ਇੱਕ ਸੌ ਬਾਰਾਂ ਦੀ ਜਦੋਂ ਕਾਲ ਗਈ ਸੀ, ਜਾ ਕੇ ਦੇਖਿਆ ਤੇ ਸੱਟਾਂ ਕਾਫੀ ਲੱਗੀਆਂ ਹੋਈਆਂ ਸੀ।
ਤੇ ਸਰ
ਇਹਨੂੰ ਹਸਪਤਾਲ ਦਾਖਲ ਕਰਾ ਕੇ ਉੱਥੇ ਇਲਾਜ ਕਰਾ ਕੇ ਤੇ ਲਿਆ ਕੇ ਇਹਨੂੰ ਫਿਰ ਦਾ ਬਿਆਨ ਲਿਖਿਆ, ਸਵੇਰੇ ਬਿਆਨ ਲਿਖ ਕੇ ਤੇ ਗ੍ਰਿਫਤਾਰੀ ਪਾ ਦਿੱਤੀ।
ਸਰ ਦੋਸ਼ੀ ਦਾ ਨਾਮ ਕੀ ਹੈ?
ਦੋਸ਼ੀ ਦਾ ਨਾਮ ਕਮਲ ਕੁਮਾਰ ਹੈ। ਕਮਲ ਕੁਮਾਰ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਮੇਮ ਥਾਣਾ ਮਹਿਪੁਰ ਚ ਪੈਂਦਾ ਵਾ। ਇਹਦੇ ਨਾਲ ਦੂਸਰਾ ਦੋਸ਼ੀ ਸੀਗਾ ਅਜੇ ਕੁਮਾਰ, ਉਹ ਵੀ ਇਹਦਾ ਗੁਆਂਢੀ ਸੀਗਾ ਦਰਸ਼ਨਪਾਲ ਦਾ, ਉਹ ਭੱਜ ਗਿਆ ਮੌਕੇ
ਤੇ ਸਰ ਇਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਇੱਥੇ ਪਹਿਲਾਂ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਦੇ ਤਿੰਨ ਸੌ ਉਨਾਸੀ ਵੀ ਦਾ ਪਰਚਾ ਦਿੱਤਾ ਵਾ, ਉਹ 'ਚ ਗ੍ਰਿਫਤਾਰ ਕਰਕੇ ਇਹਨੂੰ ਮਾਨਯੋਗ।
ਤੇ ਇਹ ਇਹਦਾ ਜਿਹੜਾ ਹੋਰ ਸਾਥੀ ਵੀ ਹੈਗਾ ਕੋਈ?
ਉਹ ਇਹਦਾ ਹੋਰ ਸਾਥੀ ਆ ਅਜੇ, ਅਜੇ ਆ ਮੁੰਡਾ ਜੋਗਿੰਦਰ ਦਰਸ਼ਨ ਦਾ, ਉਹ ਵੀ ਮਹਿਮਾ ਦਾ ਹੀ ਆ।
ਅੱਛਾ ਜੀ।
ਉਹਦੇ ਰੇਡ ਕੀਤੇ ਜਾ ਰਿਹਾ, ਗ੍ਰਿਫਤਾਰ ਕਰਕੇ ਉਹਨੂੰ ਵੀ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਤੇ ਜੇਲ੍ਹ ਭੇਜਿਆ ਜਾਊਗਾ।
ਹਜੇ ਫਰਾਰ ਹੈ?
ਉਹ ਅਜੇ ਫਰਾਰ ਆ ਜੀ, ਫਰਾਰ ਘਰ ਨਹੀਂ ਮਿਲਿਆ, ਆਪਣੇ ਘਰੇ ਨਾ ਪਹੁੰਚਿਆ ਹੀ ਆ, ਉਹ ਫਰਾਰ ਹੈ।
ਤੇ ਸਰ ਇਹਦੇ ਕੋਲ ਹਥਿਆਰ ਵਗੈਰਾ ਵੀ ਕੋਈ ਬਰਾਮਦ ਹੋਇਆ?
ਹਥਿਆਰ ਉਹਦੇ ਕੋਲ ਸੀਗਾ, ਉਹ ਲੈ ਕੇ ਭੱਜ ਗਿਆ। ਇਹਦੇ ਕੋਲ ਮੋਟਰਸਾਈਕਲ ਸੀਗਾ, ਡਿੱਪਿਆ ਸੀਗਾ ਤੇ ਜਿਹੜਾ ਇਹਦੇ ਕੋਲ ਪਰਸ ਸੀਗਾ ਇਹਨਾਂ ਦੇ ਕੋਲ ਬਰਾਮਦ ਕਰ ਲਿਆ, ਵਾਲੀਆਂ ਕਰ ਲਈਆਂ ਬਰਾਮਦ, ਜਿਹੜਾ ਵਿੱਚ ਉਹਦੇ ਆਧਾਰ ਕਾਰਡ ਮਿਲਿਆ, ਤਿੰਨ ਸੌ ਰੁਪਈਆ, ਉਹ ਸਾਰਾ ਕੁਝ ਬਰਾਮਦ ਕਰ ਲਿਆ।
ਠੀਕ।